ਤੇ ਮੈਂ ਦੱਸਣਾ ਚਾਹੁੰਦਾ ਵਾਂ ਵੀ ਅਫਵਾਹਾਂ ਤੋਂ ਬਚੋ। ਜਿਹੜੀ ਗਲਤ ਇਤਿਹਾਸ ਆ, ਗਲਤ ਹਿਸਟਰੀ ਆ, ਉਹ ਬੜੀ ਖਤਰਨਾਕ ਆ। ਰੋਜ਼ਾ ਸ਼ਰੀਫ਼ ਇੱਕ ਦਰਗਾਹ ਵਾ ਜਿੱਥੇ ਵਲੀ, ਕੰਧਾਰੀ, ਸ਼ੇਖ, ਹਜ਼ਰਤ, ਖਲੀਫੇ, ਕਾਜ਼ੀ, ਧਰਮ ਨਾਲ ਸੰਬੰਧਿਤ, ਬਾਦਸ਼ਾਹਤ ਨਾਲ ਸੰਬੰਧਿਤ ਜਿਹੜੀਆਂ ਹਸਤੀਆਂ ਉਹ ਦਫਨਾਈਆਂ ਹੋਈਆਂ, ਉਹਨਾਂ ਦੀ ਦਰਗਾਹ ਵਾ ਇਹ। ਜਿਹੜੀ ਸੂਬੇ ਦੀ ਕਚਹਿਰੀ ਆ, ਉਹ ਕਚਹਿਰੀ ਉਹਦੇ ਕਿਲ੍ਹੇ 'ਚ ਸੀਗੀ।
ਉਹ ਕਿਲ੍ਹੇ 'ਚ ਸੀਗੀ। ਜਦੋਂ ਬਾਬਾ ਬੰਦਾ ਬਹਾਦਰ ਨੇ ਆ ਕੇ ਸਰਹੰਦ ਫਤਿਹ ਕੀਤੀ ਤਾਂ ਕਚਹਿਰੀ ਤੋਂ ਫਿਰ ਉਹ ਗੁਰਦੁਆਰਾ ਸਾਹਿਬ ਦੀ ਤਾਮੀਰ।
ਅੱਜ ਵੀ ਇਹ ਸਿੱਖਾਂ ਦਾ ਕਰੈਕਟਰ ਆ ਜੀ। ਰੋਜ਼ਾ ਸ਼ਰੀਫ਼ ਦਰਗਾਹ, ਸਰਹੰਦ ਦੇ ਵਿੱਚ ਮਕਬਰੇ, ਮਸਜਿਦਾਂ ਉਸੇ ਤਰ੍ਹਾਂ ਕਾਇਮ ਨੇ।
ਜੀ ਬਿਲਕੁਲ।
ਉਹਦਾ ਕਾਰਨ ਇਹ ਵੀ ਸਲਤਨਤ ਰਾਜਨੀਤਿਕ ਤੌਰ ਤੇ ਜਿਹੜਾ ਸਾਡਾ ਮੁਗਲਾਂ ਨਾਲ ਵੈਰ ਸੀ ਵਜ਼ੀਰ ਖਾਨ, ਜ਼ੁਲਮ ਦਾ ਨਾਸ ਕੀਤਾ ਗਿਆ, ਕਿਸੇ ਇਬਾਦਤਗਾਹ ਦੇ ਧਾਰਮਿਕ ਅਦਾਰੇ ਨੂੰ ਹੱਥ ਨਹੀਂ ਲਾਇਆ ਗਿਆ। ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਨੇ।
ਬਿਲਕੁਲ।
ਕੋਈ ਆਵੇ, ਮੈਨੂੰ ਨਾਲ ਲਿਜਾ ਕੇ ਮੈਂ ਸਾਰੇ ਵਿਖਾ ਸਕਦਾ, ਕਿਉਂਕਿ ਮੈਂ ਇਸ ਚੀਜ਼ ਤੇ ਕੰਮ ਕਰ ਚੁੱਕਾ। ਮੈਂ ਘੋੜਿਆਂ ਤੇ ਉਹ ਮਕਬਰੇ ਵੀ ਲੱਭੇ ਆ ਜਿੱਥੇ ਰਾਹ ਹੀ ਨਹੀਂ ਜਾਂਦਾ।